ਇਤਿਹਾਸ ਦੀ ਜੇ ਆਪਾਂ ਵਿਚਾਰ ਕਰੀਏ ਤਾਂ ਸਤਲੁਜ ਦਰਿਆ ਅਤੇ ਸਰਸਾ ਦੇ ਨੇੜੇ ਇੱਕ ਪਾਸੇ ਪਹਾੜ ਹਨ, ਇੱਕ ਪਾਸੇ ਸਤਲੁਜ ਦਰਿਆ ਤੇ ਇੱਕ ਪਾਸੇ ਸਰਸਾ ਦਾ ਪਹਾੜੀ ਵਹਿਣ ਹੈ ਤੇ ਇੱਕ ਪਾਸੇ ਜੰਗਲ ਹੈ। ਇਹ ਰਮਣੀਕ ਥਾਂ ਪਹਾੜੀ ਰਾਜਿਆਂ ਦੀ ਰਿਆਸਤ ਵਿੱਚ ਬਿਲਾਸਪੁਰ ਦੀ ਰਿਆਸਤ ਗਿਣੀ ਜਾਂਦੀ ਤੇ ਇੱਥੇ ਇੱਕ ਫਕੀਰ ਰਹਿੰਦਾ ਹੈ। ਉਹ ਫਕੀਰ ਸਾਈਂ ਬੁੱਢਣ ਸ਼ਾਹ ਇਸੇ ਪਹਾੜੀ ਇਲਾਕੇ ਦੇ ਵਿੱਚ ਬੈਠ ਕੇ ਤੇ ਮਾਲਕ ਦੀ ਬੰਦਗੀ ਕਰੇ, ਪਰਮਾਤਮਾ ਦੇ ਨਾਮ ਨਾਲ ਜੁੜਿਆ। ਇਹਦੇ ਕੋਲ ਇੱਕ ਬੱਕਰੀ ਹੈ, ਬੱਕਰੀ ਦਾ ਦੁੱਧ ਪੀ ਕੇ ਗੁਜ਼ਾਰਾ ਕਰ ਲੈਂਦਾ। ਇਤਿਹਾਸਕਾਰ ਕਹਿੰਦੇ ਵੀ ਇੱਕ ਸ਼ੇਰ ਵੀ ਇਸਨੇ ਪਾਲ ਲਿਆ। ਛੋਟਾ ਜਿਹੜਾ ਛਾਵਕ ਹੁੰਦਾ ਸ਼ੇਰ ਦਾ ਬੱਚਾ, ਉਹ ਕਿਤੇ ਇਹਦੇ ਹੱਥ ਆ ਗਿਆ, ਇਸਨੇ ਹੌਲੀ ਹੌਲੀ ਪਾਲ ਲਿਆ ਤੇ ਉਹ ਕੋਲ ਹੀ ਰਹਿਣ ਲੱਗਿਆ। ਪਾਲਤੂ ਇੱਕ ਸ਼ੇਰ ਹੈ ਤਾਂ ਜੋ ਹੋਰ ਜਾਨਵਰ ਹਮਲਾ ਨਾ ਕਰਨ। ਤੇ ਇੱਕ ਬੱਕਰੀ ਹੈ। ਸਾਈਂ ਬੁੱਢਣ ਸ਼ਾਹ ਮਾਲਕ ਦੀ ਬੰਦਗੀ ਕਰਦਾ ਹੈ, ਬੜਾ ਹੀ ਸੰਜਮ ਦੇ ਵਿੱਚ ਜੀਵਨ ਜਿਉਂਦਾ ਸੀ, ਪਰ ਹਿਰਦੇ ਨੂੰ ਟਿਕਾ ਨਹੀਂ ਮਿਲਿਆ, ਸ਼ਾਂਤ ਨਹੀਂ ਹੋਇਆ ਮਨ। ਤੇ ਇਹਦੇ ਨੇੜੇ ਹੀ ਇੱਕ ਪੇਂਜੂ ਰਹਿੰਦਾ ਹੈ, ਥੋੜਾ ਜਿਹਾ ਪਹਾੜ ਤੋਂ ਥੱਲੇ ਪੇਂਜੂ। ਤੇ ਪੇਂਜੂ ਦੀ ਬੇਟੀ, ਉਹਦੀ ਧੀ ਫਕੀਰ ਸਾਈਂ ਬੁੱਢਣ ਸ਼ਾਹ ਦੇ ਕੋਲ ਜਾਵੇ ਤੇ ਉਹਨੂੰ ਜਾ ਕੇ ਆਖਦੀ ਹੈ ਕਿ ਨਾਨਕ ਪੀਰ ਬੜੇ ਮਹਾਨ ਹਨ, ਤਪਦੇ ਹਿਰਦਿਆਂ ਨੂੰ ਠਾਰ ਦਿੰਦੇ ਨੇ। ਨਾਨਕ ਜੀ ਦੇ ਸ਼ਬਦ ਉਹ ਪੜ੍ਹਿਆ ਕਰੇ, ਗਾਇਆ ਕਰੇ ਤੇ ਜੋ ਸਾਈਂ ਬੁੱਢਣ ਸ਼ਾਹ ਹੈ ਉਸ ਦੇ ਅੰਦਰ ਵੀ ਚਿਣਗ ਬਲ ਗਈ। ਤੇ ਸਾਈਂ ਬੁੱਢਣ ਸ਼ਾਹ ਵੀ ਨਾਨਕ ਜੀ ਨੂੰ ਵੀ ਚੇਤੇ ਕਰਦਾ ਹੈ, ਕਿਉਂਕਿ ਉਹ ਖੋਜ ਤੇ ਉਹਦੇ ਹਿਰਦੇ ਵਿੱਚ ਹੈ ਕਿ ਕੋਈ ਸੱਚਾ ਗੁਰੂ ਮਿਲੇ, ਕੋਈ ਗਿਆਨਵਾਨ, ਮੈਨੂੰ ਕੋਈ ਸੱਚ ਦਾ ਗਿਆਨ ਹੋਏ, ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇ, ਪਰਮ ਆਨੰਦ ਹਾਸਲ ਹੋਏ। ਜੀਵਨ ਸੰਜਮੀ ਹੈ ਪਰ ਉਹ ਸੱਚ ਅਜੇ ਮਿਲਿਆ ਨਹੀਂ। ਹੁਣ ਸਾਈਂ ਬੁੱਢਣ ਸ਼ਾਹ ਇੱਥੇ ਬੈਠਾ ਜਦੋਂ ਤਪ ਕਰਦਾ ਹੈ, ਨਾਮ ਜਪਦਾ, ਸੰਜਮ ਵਿੱਚ ਜੀਵਨ ਬਤੀਤ ਕਰਦਾ, ਇੰਨਾ ਕੁ ਹੀ ਇਹਦਾ ਦਾਇਰਾ ਹੈ। ਤੇ ਨਾਨਕ ਜੀ ਬਾਰੇ ਵੀ ਸੁਣ ਲਿਆ ਤੇ ਨਾਨਕ ਜੀ ਨੂੰ ਵੀ ਯਾਦ ਕਰਿਆ ਕਰੇ। ਨਾਨਕ ਜੀ ਜਿਨ੍ਹਾਂ ਦੇ ਸੰਬੰਧ ਵਿੱਚ ਜੇ ਆਪਾਂ ਵਿਚਾਰੀਏ ਤੇ ਪੰਦਰਾਂ ਸੌ ਉਨਤਾਲੀ ਨੂੰ ਜੋਤੀ ਜੋਤ ਸਮਾਏ।
ਤੇ ਇਹ ਜੋ ਸਾਈਂ ਬੁੱਢਣ ਸ਼ਾਹ ਹੈ, ਨਾਨਕ ਜੀ ਪ੍ਰਚਾਰ ਕਰਦੇ ਹੋਏ ਵੱਖ-ਵੱਖ ਇਲਾਕਿਆਂ ਤੋਂ ਹੁੰਦੇ ਹੋਏ ਇਸ ਇਲਾਕੇ ਵਿੱਚ ਪਹੁੰਚਦੇ ਨੇ। ਇੱਕ ਪਾਸੇ ਸਤਲੁਜ, ਇੱਕ ਪਾਸੇ ਸਰਸਾ, ਇੱਕ ਪਾਸੇ ਪਹਾੜ, ਪਹਾੜ ਦਾ ਇਲਾਕਾ ਸ਼ੁਰੂ ਹੋ ਜਾਂਦਾ ਤੇ ਇੱਕ ਪਾਸੇ ਜੰਗਲ ਵੀ ਹੈ। ਸਾਈਂ ਬੁੱਢਣ ਸ਼ਾਹ ਦੇ ਕੋਲ ਨਾਨਕ ਜੀ ਪਹੁੰਚੇ ਤੇ ਸਾਈਂ ਬੁੱਢਣ ਸ਼ਾਹ ਨੂੰ ਨਾਮ ਦੇ ਨਾਲ, ਸ਼ਬਦ ਦੇ ਨਾਲ ਜੋੜਿਆ ਤੇ ਦਰਸ਼ਨ ਕਰਕੇ ਦਾ ਹਿਰਦਾ ਠੰਡਾ ਠਾਰ ਹੋਇਆ ਤੇ ਨਾਨਕ ਜੀ ਨੂੰ ਆਖਦਾ, ਨਾਨਕ ਜੀ ਤੁਸੀਂ ਵੀ ਦੁੱਧ ਛਕੋ। ਤੇ ਨਾਨਕ ਜੀ ਆਖਦੇ ਹਨ ਕਿ ਪੇਂਜੂ ਦੇ ਘਰ ਅਸੀਂ ਪ੍ਰਸ਼ਾਦਾ ਛਕਣਾ। ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਇਸ ਨੂੰ ਲਿਖਿਆ ਕਿ ਪੇਂਜੂ ਦੇ ਘਰ ਅਸੀਂ ਪ੍ਰਸ਼ਾਦਾ ਪਾਉਣਾ, ਜੋ ਸ਼ਬਦ ਵਰਤੇ ਜਾਂਦੇ ਸਨ, ਤੇ ਅਸੀਂ ਫੇਰ ਕਦੇ ਇਹ ਦੁੱਧ ਛਕਾਂਗੇ, ਅਮਾਨਤ ਰਹੀ। ਹੁਣ ਨਾਨਕ ਜੀ ਅੱਗੇ ਪੇਂਜੂ ਦੇ ਘਰ ਚਲੇ ਗਏ।